ਜੀ, ਜੇ ਮੈਂ ਤੁਹਾਨੂੰ ਝੰਡੀ ਦੇ ਕੰਮ ਗਿਣਾਉਣ ਲੱਗ ਜਾਂ ਨਾ, ਕਾਂਗਰਸ ਸਰਕਾਰ ਟਾਈਮ ਦੇ ਕਰੇ ਹੋਏ, ਮੈਨੂੰ ਲੱਗਦਾ ਵੀ ਮੈਂ ਤੁਹਾਨੂੰ 4 ਘੰਟੇ 'ਚ ਦੱਸੂਗਾ। ਤੁਹਾਨੂੰ ਮੈਂ ਮੇਨ ਮੇਨ ਕੰਮ ਗਿਣਾ ਦੇਣਾ। 4 ਕਿੱਲਿਆਂ ਦਾ ਗਰਾਊਂਡ ਕਢਾਇਆ ਸੀਗਾ ਅਸੀਂ।
ਅੱਛਾ ਜੀ।
ਉਹ ਵੀ ਕਾਂਗਰਸ ਸਰਕਾਰ ਟਾਈਮ ਨਿਕਲਿਆ।
ਠੀਕ ਹੈ ਜੀ।
ਪਾਣੀ ਵਾਲੀ ਟੈਂਕੀ ਲੱਗੀ, ਉਹ ਵੀ ਕਾਂਗਰਸ ਸਰਕਾਰ ਟਾਈਮ ਲੱਗੀ।
ਹਾਂਜੀ।
ਪੰਚਾਇਤ ਘਰ ਬਣਿਆ, ਉਹ ਵੀ ਕਾਂਗਰਸ ਸਰਕਾਰ ਟਾਈਮ ਲੱਗਿਆ।
ਹਾਂਜੀ।
ਮਾੜੀ ਨੂੰ ਸੜਕ ਲੱਗੀ, ਉਹ ਵੀ ਕਾਂਗਰਸ ਸਰਕਾਰ ਟਾਈਮ ਲੱਗੀ।
ਅੱਛਾ ਜੀ।
ਲਾਲ ਵਾਲੇ ਉਹਨੂੰ ਆਪਣਾ ਪਹੀ ਬਾਬੇ ਨੂੰ ਲਾਈ, ਉਹ ਵੀ ਕਾਂਗਰਸ ਸਰਕਾਰ ਟਾਈਮ ਲੱਗੀ।
ਠੀਕ ਹੈ ਜੀ।
ਹੈਂ, ਅੱਛਾ, 26 ਲੱਖ ਰੁਪਏ ਦਾ ਸੋਲਰ ਸਿਸਟਮ ਲਾਇਆ ਸਿਆਮਲੜ ਜ਼ਮੀਨ 'ਚ ਪਾਣੀ ਲੈ ਜਾਣ ਵਾਸਤੇ ਟੋਭਿਆਂ 'ਚੋਂ, ਉਹ ਵੀ ਕਾਂਗਰਸ ਸਰਕਾਰ ਟਾਈਮ ਲੱਗਿਆ।
ਅੱਛਾ ਜੀ।
ਹੈਂ, ਅੱਛਾ ਜੀ, ਦੋਨੇ ਧਰਮਸ਼ਾਲਾ ਬਣਾਈ, ਉਹ ਵੀ ਕਾਂਗਰਸ ਸਰਕਾਰ ਟਾਈਮ ਬਣੀ ਹੈ।
ਜਿੰਮ।
ਜਿੰਮ, ਉਹ ਵੀ ਕਾਂਗਰਸ ਸਰਕਾਰ ਟਾਈਮ ਆਈ। ਤੇ ਜਦੋਂ ਵੀ ਇਹ ਭੈਣੀ ਤੋਂ ਲੈ ਕੇ ਝੰਡੀ ਨੂੰ ਸੜਕ ਬਣਦੀ ਆ, ਹੁਣ ਇਹ ਪਵਾ ਦੇਣ ਤਾਂ ਲੁੱਕ। ਤੁਹਾਨੂੰ ਪਤਾ, ਤੁਸੀਂ ਲੰਘੇ ਹੋ ਝੰਡੀ ਦੀ ਸੜਕ ਨੂੰ, ਕੀ ਮਾੜਾ ਹਾਲ ਆ। ਅਸੀਂ ਆਣ ਸਾਰ ਬਾਈ ਜੀ ਸੜਕ ਬਣਵਾਈ ਸੀਗੀ। ਆਣ ਸਾਰ ਐਮਐਲਏ ਸਾਹਿਬ ਨੂੰ ਕਿਹਾ ਵੀ ਪਹਿਲਾਂ ਸਾਡੀ ਸੜਕ ਬਣਾਓ ਜੀ। ਉਹ ਗਲਤੀ ਸਾਡੀ ਥੋੜ੍ਹੀ ਜਿਹੀ ਇਹ ਰਹਿ ਗਈ, ਮੈਨੂੰ ਐਮਐਲਏ ਸਾਹਿਬ ਨੇ ਕਿਹਾ, ਕਹਿੰਦਾ ਝੰਡੀ ਯਾਰ ਥੋੜ੍ਹਾ ਜਿਹਾ ਚਿਰ ਕੱਢ ਜਾਓ, ਕਹਿੰਦਾ ਪਹਿਲਾਂ 18 ਫੁੱਟੀ ਓ ਕਰਵਾ ਦਾਂਗੇ।
ਅੱਛਾ ਜੀ।
ਹਾਂ, ਮੈਂ ਕਿਹਾ ਮੈਂ ਸਰ 18 ਫੁੱਟੀ ਜਦੋਂ ਬਣੂਗੀ ਦੇਖੀ ਜਾਊਗੀ, ਥੋੜ੍ਹੀ ਸਾਡੀ ਲੁੱਕ ਬਹੁਤ ਲੋਕ ਗਾਲਾਂ ਕੱਢਦੇ ਨੇ। ਜੇ ਕਦੇ ਅਸੀਂ 6 ਮਹੀਨੇ ਖੜ੍ਹ ਜਾਂਦੇ ਤਾਂ ਉਹ ਸੜਕ 18 ਫੁੱਟੀ ਹੁੰਦੀ ਕਾਂਗਰਸ ਸਰਕਾਰ ਟਾਈਮ।
ਪਰ ਮਤਲਬ ਜੇ ਦੇਖਿਆ ਜਾਵੇ ਤਾਂ ਨਾ ਆਪਣਾ, ਇਹ ਤਾਂ ਇਹੀ ਕਹਿੰਦੇ ਨੇ ਜੀ ਵੀ ਪਿਛਲੀ ਕਾਂਗਰਸ ਸਰਕਾਰ ਨੇ ਸਿਰਫ ਘਪਲੇ, ਠੀਕ ਹੈ, ਠੱਗੀਆਂ, ਚੋਰੀਆਂ, ਇਹ ਕੁਛ ਕੀਤਾ ਵੀ ਸਾਡੇ ਤੋਂ ਬਿਨਾਂ ਤਾਂ ਮਤਲਬ ਪਾਕ ਦੁੱਧ ਧੋਤਾ ਸਾਡੇ ਤੋਂ ਬਿਨਾਂ ਹੈ ਹੀ ਨਹੀਂ ਕੋਈ, ਨਾ ਅਕਾਲੀ, ਨਾ ਮਤਲਬ ਕਾਂਗਰਸ ਦੇ, ਸਿਰਫ ਆਪ ਵਾਲੇ ਹੀ ਆਪਣੇ ਆਪ ਨੂੰ ਸਮਝਦੇ ਨੇ ਵੀ ਹਾਂ ਅਸੀਂ ਉਹ ਹਾਂ, ਪਰ ਉਹਨਾਂ ਦੇ ਵਿੱਚੋਂ ਹੀ ਆਪ ਉਹ ਫੜ ਫੜ ਕੇ ਅੰਦਰ ਵੀ ਕਰਦੇ ਨੇ, ਉਹ ਵੀ ਤਾਂ ਆਪ ਵਾਲੇ ਹੀ ਨੇ।
ਬਿਲਕੁਲ।
ਠੀਕ ਹੈ ਜੀ, ਉਹ ਵੀ ਤਾਂ ਆਪ ਵਾਲੇ ਹੀ ਨੇ ਜਿਹੜੇ ਫੜ ਫੜ ਕੇ ਅੰਦਰ ਕਰ ਰਹੇ ਨੇ। ਉਹ ਕੀ ਗੱਲ ਇਕੱਲੇ ਮਤਲਬ ਇਹ ਤਾਂ ਨਾ ਤੁਸੀਂ ਬਲੇਮ ਉਹ ਇੱਕ ਤੇ ਦੇ ਦਿੰਦੇ ਨੇ ਵੀ ਹਾਂ ਅਕਾਲੀਆਂ ਦੇ, ਸਿਰਫ ਅਕਾਲੀਆਂ ਦੇ ਮਤਲਬ ਭਗਵੰਤ ਮਾਨ ਸਾਹਿਬ ਜੀ ਤਾਂ ਅਕਾਲੀਆਂ ਦੇ ਮਗਰ ਪਏ ਹੋਏ ਨੇ, ਪਤਾ ਨਹੀਂ ਕੀ ਚੱਕਰ ਆ ਕੀ ਨਾ। ਹਰੇਕ ਗੱਲ ਪਿੱਛੇ ਮਤਲਬ ਬੀਬੀ ਬਾਦਲ ਐ ਆ, ਬੀਬੀ ਬਾਦਲ ਉਹ ਆ, ਕੁਛ ਮਤਲਬ ਮਾੜਾ ਮੋਟਾ ਜੇ ਵਕਤ ਬਚਦਾ ਤਾਂ ਉਹ ਕਾਂਗਰਸ ਪਿੱਛੇ ਤੁਹਾਡੇ ਮਗਰ ਪੈ ਜਾਂਦੇ ਨੇ।
ਮਤਲਬ ਮੈਂ ਤਾਂ
ਪਰ ਤੁਸੀਂ ਨਹੀਂ ਉਹਨਾਂ ਦੇ ਮਗਰ ਪੈਂਦੇ ਕਿਸੇ ਤਰੀਕੇ ਨਾਲ, ਤੁਸੀਂ ਵੀ।
ਪਹਿਲਾਂ ਮੈਂ ਆਪਣੀ ਗੱਲ ਕਰਦਾ। ਹੁਣ ਲਾ ਲਓ ਝਾੜੂ ਦੀ ਸਰਕਾਰ ਆ।
ਹਾਂਜੀ।
ਭਗਵੰਤ ਸਿੰਘ ਮੁੱਖ ਮੰਤਰੀ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਆ।
ਹਾਂਜੀ।
ਚੇਤਨ ਸਿੰਘ ਜੌੜੇ ਮਾਜਰਾ ਐਮਐਲਏ ਆ।
ਐਮਐਲਏ ਆ।
ਮੈਂ ਉਹਨੂੰ ਐਂ ਕਹਿੰਦਾ ਵੀ ਮੈਂ ਰਿਹਾ ਚੇਅਰਮੈਨ ਕਾਂਗਰਸ ਸਰਕਾਰ ਟਾਈਮ, ਹੁਣ ਹੈਗਾ ਬਲਕਾਰ ਗੱਜੂ ਮਾਜਰਾ ਮਾਰਕੀਟ ਕਮੇਟੀ ਸਮਾਣੇ ਦਾ ਚੇਅਰਮੈਨ।
ਹਾਂਜੀ, ਹਾਂਜੀ।
ਸਾਨੂੰ ਦੋਨਾਂ ਨੂੰ ਲੈ ਕੇ ਚੱਲੇ, ਸਾਈਨ ਕਰਾ ਕੇ ਸੀਐਮ ਕੋਲੇ, ਸਾਡੀ ਸੀਬੀਆਈ ਜਾਂਚ ਕਰਾਵੇ ਯਾਰ, ਜਾਂ ਵਿਜੀਲੈਂਸ ਜਾਂਚ ਕਰਾਵੇ। ਮੈਂ ਮੈਂ ਤਿਆਰ ਹਾਂ, ਬਲਕਾਰ ਸਿੰਘ ਗੱਜੂ ਮਾਜਰਾ ਮੇਰਾ ਚੈਲੰਜ ਹੈ ਯਾਰ।
ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ, ਭਗਵੰਤ ਮਾਨ ਸਾਹਿਬ, ਅਵਤਾਰ ਖੇੜਾ ਜੱਟਾ ਬੋਲ ਰਿਹਾ। ਮੇਰੇ ਨਾਲ ਬੈਠੇ ਨੇ ਤਰਸੇਮ ਸਿੰਘ ਝੰਡੀ, ਚੇਅਰਮੈਨ ਪਟਿਆਲਾ ਦੇ। ਹੁਣ ਤੁਸੀਂ ਬਣਾਏ ਹੋਏ ਨੇ ਪੰਚਾਇਤ ਸਮਿਤੀ ਪਟਿਆਲਾ ਸਮਾਣਾ ਦੇ ਚੇਅਰਮੈਨ, ਬਲਕਾਰ ਸਿੰਘ ਗੱਜੂ ਮਾਜਰਾ। ਇਹ ਕਹਿ ਰਹੇ ਨੇ, ਕਹਿੰਦੇ ਮਤਲਬ ਤੁਸੀਂ ਮੇਰਾ ਰਿਕਾਰਡ ਚੈੱਕ ਕਰਵਾਓ ਤੇ ਉਹਨਾਂ ਦਾ ਰਿਕਾਰਡ ਚੈੱਕ ਕਰਵਾਓ, ਸੀਐਮ ਸਾਹਿਬ ਆਪ ਚੈੱਕ ਕਰਨ। ਜੇ ਮੇਰੀ 'ਚ ਕੋਈ ਵੀ ਗਲਤੀ ਨਿਕਲਦੀ ਆ ਤਾਂ ਮੈਂ ਜ਼ਿੰਮੇਵਾਰ ਆ, ਜੇ ਉਹਨਾਂ ਦੀ ਕੋਈ ਗਲਤੀ ਨਿਕਲਦੀ ਆ ਤਾਂ ਫਿਰ ਕੌਣ ਜ਼ਿੰਮੇਵਾਰ ਆ? ਭਗਵੰਤ ਮਾਨ ਜ਼ਿੰਮੇਵਾਰ ਆ ਕਿ ਆਪਣਾ ਜੌੜੇ ਮਾਜਰਾ ਜ਼ਿੰਮੇਵਾਰ ਆ ਕਿ ਜਿਹੜਾ ਚੇਅਰਮੈਨ ਆ ਇਕੱਲਾ ਉਹੀ ਜ਼ਿੰਮੇਵਾਰ ਆ, ਵੀ ਉਹਨੂੰ ਇਹ ਪਤਾ ਵੀ ਜੋ ਕੁਛ ਉਹ ਕਰ ਰਿਹਾ? ਇਹ ਤੁਸੀਂ ਦੱਸੋ।
ਮੈਂ ਬਾਈ ਜੀ ਇਹੀ ਦੱਸਦਾ ਵੀ ਸਾਡੀ ਸੀਬੀਆਈ ਜਾਂਚ ਕਰਵਾਓ। ਮੁੱਖ ਮੰਤਰੀ, ਮੈਂ ਚੱਲਦਾ, ਸਾਨੂੰ ਚੇਤਨ ਸਿੰਘ ਜੌੜੇ ਮਾਜਰਾ ਦੋਨਾਂ ਨੂੰ ਲੈ ਕੇ ਚੱਲੇ। ਸੀਐਮ ਸਾਹਿਬ ਕੋਲੇ ਬਿਠਾਵੇ, ਸਾਤੋਂ ਕਰਾਵੇ ਉੱਥੇ ਸਾਈਨ, ਸਾਤੋਂ ਲਵੇ ਐਫੀਡੇਵਿਟ। ਮੇਰੀ ਵੀ ਜਾਂਚ ਕਰਾ ਲੈਣ 5 ਸਾਲ ਦੀ, ਵੀ ਮੈਂ ਪੈਸਾ ਕਮਾਇਆ ਕਿ ਲਾਇਆ, ਕੀ ਕਰਿਆ। ਜੇ ਮੈਂ ਖਾਇਆ, ਮੈਂ ਯਾਰ ਭੁਗਤੂੰਗਾ।
ਨਾ, ਉਹ ਤਾਂ
ਨਹੀਂ, ਫਿਰ ਬਲਕਾਰ ਗੱਜੂ ਮਾਜਰਾ ਭੁਗਤੂਗਾ।
ਹਾਂ, ਹਾਂ।
ਤਿਆਰ ਹੈ?
ਹਾਂ, ਬਲਕਾਰ ਗੱਜੂ ਮਾਜਰੇ ਨੂੰ ਭੁਗਤਣਾ ਪਊਗਾ।
ਭੁਗਤਣਾ ਪਊਗਾ। ਨਹੀਂ, ਐਂ ਕਰੋ ਤੁਸੀਂ, 5 ਸਾਲ ਜਦੋਂ ਮੈਂ ਚੇਅਰਮੈਨ ਰਿਹਾ, ਉਸ ਤੋਂ ਪਹਿਲਾਂ ਤਾਂ ਮੇਰੇ ਖਾਤੇ ਚੈੱਕ ਕਰ ਲਓ ਜਾਂ ਮੇਰੀ ਪ੍ਰਾਪਰਟੀ ਚੈੱਕ ਕਰ ਲਓ, ਜਾਂ ਅੱਜ ਬਲਕਾਰ ਗੱਜੂ ਮਾਜਰੇ ਦੀ ਕਰ ਲਓ ਚੈੱਕ ਤੁਸੀਂ, ਵੀ ਬਲਕਾਰ ਗੱਜੂ ਮਾਜਰਾ ਪਿੰਡ 'ਚ ਪਹਿਲਾਂ ਕੀ ਸੀਗਾ,
ਨਹੀਂ ਹੈ, ਹਾਂ।
ਸਾਡੀ ਸਰਕਾਰ ਆਉਣ ਤੋਂ ਫਿਰ
ਅੱਜ ਕੀ ਹੈ। ਅਰੇ ਚਲੋ ਇੱਕ ਵਾਅਦਾ ਕਰਦਾ।
ਇਹ ਕਰ ਸਕਦੇ ਜੀ ਭਗਵੰਤ ਮਾਨ ਸਾਹਿਬ ਵੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ, ਅੱਜ ਤੋਂ ਪਹਿਲਾਂ, ਮਤਲਬ ਇਲੈਕਸ਼ਨ ਤੋਂ ਪਹਿਲਾਂ ਕੀ ਸੀ ਤੇ ਇਲੈਕਸ਼ਨ ਤੋਂ ਬਾਅਦ ਕੀ ਆ? ਕੀ ਇੰਨੀ ਹਿੰਮਤ ਹੈਗੀ ਆ ਤੁਹਾਡੇ ਦੇ ਵਿੱਚ, ਤੁਹਾਡੀ ਸਰਕਾਰ ਦੇ ਵਿੱਚ? ਤੁਸੀਂ ਤੁਹਾਡੇ ਐਮਐਲਏ ਦੀ ਵੀ ਨਹੀਂ ਮੈਂ ਕਹਿ ਰਿਹਾ ਵੀ ਤੁਸੀਂ ਐਮਐਲਏ ਦੀ ਜਾਂਚ ਕਰਾਓ, ਸਿਰਫ ਇੱਕ ਚੇਅਰਮੈਨ ਕਮੇਟੀ ਸਮਾਣਾ ਦੇ ਚੇਅਰਮੈਨ ਦੀ ਜਾਂਚ ਕਰਾ ਦਿਓ, ਐਮਐਲਏ ਦਾ ਛੱਡੋ, ਚੇਅਰਮੈਨ ਦੀ ਜਾਂਚ 'ਚ ਪਤਾ ਲੱਗ ਜੂਗਾ, ਇਹ ਕਹਿ ਰਹੇ ਨੇ ਵੀ ਹਾਂ ਕੀ ਕੁਛ ਨਿਕਲਦਾ।
ਬਿਲਕੁਲ ਜੀ, ਵੀ ਘਪਲਾ ਤਾਂ ਚਲੋ ਇੱਥੇ ਲਾ ਲਓ, ਆਪਾਂ ਵੱਡਿਆਂ ਨੂੰ ਛੱਡੋ।
ਉਹੀ ਕਹਿੰਦਾ ਮੈਂ, ਵੀ ਅਸੀਂ ਐਮਐਲਏ ਨੂੰ ਛੱਡੋ।
ਅਸੀਂ ਐਮਐਲਏ ਨੂੰ ਛੱਡੋ, ਹਾਂ, ਸਾਡਾ ਉਹਨਾਂ ਨਾਲ ਕੋਈ ਤਾਲੁਕਾਤ ਨਹੀਂ।
ਹਾਂ।
ਠੀਕ ਹੈ ਨਾ?
ਠੀਕ ਹੈ।
ਮੈਂ ਚੇਅਰਮੈਨ ਨੂੰ ਚੈਲੰਜ ਕਰਦਾ ਇਹ, ਕਰਾਓ ਸਾਡੀ ਜਾਂਚ, ਜਦੋਂ ਮਰਜ਼ੀ ਸਾਨੂੰ ਲੈ ਕੇ ਚੱਲੋ, ਮੀਡੀਆ ਨੂੰ ਲੈ ਕੇ ਚੱਲੋ ਨਾਲ, ਸਾਡੇ ਉੱਥੇ ਐਫੀਡੇਵਿਟ ਲਓ ਸਾਹਮਣੇ ਬਿਠਾ ਕੇ।
ਐ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਹਾਂ, ਇਹ ਗੱਲਾਂ ਕਰਨ ਦਾ, ਹਵਾ 'ਚ ਗੱਲਾਂ ਕਰਨ ਦਾ ਕੀ ਫਾਇਦਾ? ਫਿਰ ਉਹਦਾ ਪਿੰਡ ਗੱਜੂ ਮਾਜਰਾ।
ਜੇ ਨਹੀਂ ਕਰਾਉਣਗੇ ਤਾਂ ਅਸੀਂ ਸਾਡੀ
ਗੱਜੂ ਮਾਜਰਾ ਸਾਹਿਬ, ਇਹ ਦੇਖੋ ਤੁਹਾਡੇ ਵਾਸਤੇ ਵੀ ਗਲਤ ਗੱਲ ਆ। ਕੱਲ੍ਹ ਨੂੰ ਸਰਕਾਰ ਇਹਨਾਂ ਦੀ ਆਵੇ, ਇਹ ਜਾ ਕੇ ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨ, ਤੁਹਾਨੂੰ ਚੰਗਾ ਨਹੀਂ ਲੱਗੂਗਾ, ਠੀਕ ਹੈ ਨਾ? ਇਹਨਾਂ ਨੇ ਕੰਮ ਕਰਵਾਏ ਨੇ, ਇਹਨਾਂ ਦਾ ਪਿੰਡ ਬੋਲਦਾ।
ਬਾਈ ਜੀ, ਮੈਂ ਇੱਕ ਵਾਅਦਾ ਕਰਦਾ, ਮੇਰੇ ਪਿੰਡ 'ਚ ਝਾੜੂ ਵਾਲੇ ਵੀ ਸੀਗੇ, ਮੇਰੇ ਪਿੰਡ 'ਚ ਅਕਾਲੀ ਦਲ ਵੀ ਸੀਗਾ। ਵਾਹਿਗੁਰੂ ਦੀ ਕਿਰਪਾ ਨਾਲ ਇੰਨੀ ਪਾਵਰ ਰਹੀ ਹੈ ਮੇਰੇ ਕੋਲੇ, ਇੰਨੀ ਤਾਂ ਮੈਂ ਲੱਗਦਾ, ਮੈਨੂੰ ਲੱਗਾ ਚੇਤਨ ਕੋਲੇ ਅੱਜ ਵੀ ਨਹੀਂ ਹੈਗੀ, ਐਮਐਲਏ ਨਾਲੇ ਉਹ। ਮੈਂ ਇੱਕ ਪੰਚਾਇਤ ਸਮਿਤੀ ਦਾ ਚੇਅਰਮੈਨ ਸੀਗਾ, ਐਡਾ ਛੋਟਾ ਜਿਹਾ ਚੇਅਰਮੈਨ, ਉਹਦੇ ਨਾਲੋਂ ਵੱਧ ਪਾਵਰ ਵਰਤੀ ਆ। ਪਿੰਡ ਦਾ ਇੱਕ ਬੰਦਾ ਕਹਿ ਦੇ ਵੀ ਚੇਅਰਮੈਨ ਨੇ ਸਾਡੇ ਨਾਲ ਧੱਕਾ ਕਰਿਆ, ਇੱਕ ਬੰਦਾ ਵੀ, ਅਕਾਲੀ ਕਹਿ ਦੇ, ਕੋਈ ਝਾੜੂ ਵਾਲਾ ਕਹਿ ਦੇ, ਉਹ ਵੀ ਮੈਂ ਦੇਣਦਾਰ ਹਾਂ। ਬਾਈ ਜੀ, ਮੈਂ ਬਸ ਇਹੀ ਪਰਮਾਤਮਾ ਨੂੰ ਕਹਿੰਦਾ ਵੀ ਸੱਚੇ ਪਾਤਸ਼ਾਹ, ਜੇ ਤੈਂ ਪਾਵਰ ਦਈ ਵੀ ਕਿਤੇ ਗਲਤ ਜਗ੍ਹਾ ਨਾ ਲਵਾਈਂ, ਕਿਸੇ ਦਾ ਭਲਾ ਕਰ।
क्या बात है सर, क्या बात है सर, क्या बात है, ये बात है।
ਕਿਸੇ ਦੇ ਪਰਚਾ ਚੱਕ ਕੇ ਕਰਾ ਦਿਓ, ਕਿਸੇ ਦੇ ਕੁਛ ਕਰਾ ਦਿਓ, ਤੁਸੀਂ ਅਸਤੀਫਾ ਦੇ ਦਿਓ ਜੀ, ਤੁਸੀਂ ਐਂ ਕਰ ਦਿਓ ਜੀ, ਤੁਸੀਂ ਬਾਹ ਕਰ ਦਿਓ, ਇਹ ਕੋਈ ਗੱਲ ਬਣੀ ਯਾਰ?
ਇਹ ਤਾਂ ਕੋਈ ਗੱਲ ਨਹੀਂ ਹੋਈ। ਜਾਂ ਤਾਂ ਮਤਲਬ ਸਬੂਤ ਦਿਓ।
ਸਬੂਤ ਦਿਓ।
ਦੇ ਕੇ, ਹਾਂ, ਫਿਰ ਮਤਲਬ ਜੋ ਮਰਜ਼ੀ ਤੁਸੀਂ ਕਹਿੰਦੇ ਹੋ ਅਸੀਂ ਕਬੂਲਦੇ ਹਾਂ।
ਹਾਂ, ਬਿਲਕੁਲ।
ਸਬੂਤ ਦਿਓ।
ਹਾਂ, ਸਬੂਤ
ਬਿਨਾਂ ਸਬੂਤ ਤੋਂ ਜੇ ਤੁਸੀਂ ਕਹੋਗੇ, ਬਿਨਾਂ ਸਬੂਤ ਤੋਂ ਤੁਸੀਂ ਕਹਿ ਦੋ ਜੀ ਕੱਲ੍ਹ ਨੂੰ ਬੰਦਾ ਮਾਰਤਾ ਸੀ ਇਹਨੇ, ਮੁੰਡਾ ਮਾਰ ਕੇ ਦੱਬਤਿਆ ਸੀ ਜੀ ਇਹਨੇ, ਐ ਗੱਲਾਂ ਥੋੜੀ ਹੁੰਦੀਆਂ ਨੇ। ਭਗਵੰਤ ਮਾਨ ਸਾਹਿਬ, ਤੁਹਾਡੇ ਇਹਨਾਂ ਨੂੰ ਸਮਝਾਓ ਜਿਹੜੇ ਤੁਹਾਡੇ ਨੀਚੇ ਵਾਲੇ ਨੇ। ਤੁਸੀਂ ਇੱਕ ਨੰਬਰ ਬੰਦੇ ਹੋ ਭਗਵੰਤ ਮਾਨ ਸਾਹਿਬ, ਅਸੀਂ ਕਦੇ ਕੋਈ ਸ਼ੱਕ ਨਹੀਂ, ਤੁਸੀਂ ਇੱਕ ਨੰਬਰ ਬੰਦੇ ਹੋ, ਪਰ ਜਿਹੜੀ ਤੁਹਾਡੀ ਆਲੇ ਦੁਆਲੇ ਵਾਲੀ ਜੁੰਡਲੀ ਆ ਨਾ, ਉਹ ਜੁੰਡਲੀ ਤੁਹਾਨੂੰ ਪਤਾ ਹੀ ਨਹੀਂ ਲੱਗਣ ਦਿੰਦੀ ਆਲੇ ਦੁਆਲੇ ਹੋ ਕੀ ਰਿਹਾ। ਹੁਣ ਦੱਸੋ ਇਹ ਚੇਅਰਮੈਨ ਸਾਹਿਬ ਮਤਲਬ ਕੱਲ੍ਹ ਨੂੰ ਇਹ ਪਿਛਲੀ ਵਾਰ ਸ਼ਾਇਦ ਇਹਨਾਂ ਨੇ ਪਾਈ ਵੀ ਹੋਵੇ ਵੋਟ, ਪਰ ਹੁਣ ਜਿਹੜੇ ਤੁਸੀਂ ਮਤਲਬ ਇਹ ਲੱਛਣ ਕਰ ਕਰਕੇ ਦਿਖਾਉਂਦੇ ਨੇ, ਹੁਣ ਇਹ ਕੌਣ ਖੜਦਾ ਇਹਨਾਂ ਦੇ ਨਾਲ? ਇਹਨਾਂ ਦੇ ਨਾਲ 10 ਬੰਦੇ ਹੋਰ ਨੇ ਜਿਹੜੇ ਉਹ ਵੀ ਨਹੀਂ ਖੜਦੇ ਨਾਲ ਹੁਣ ਤੁਹਾਡੇ। ਇਹ ਤਾਂ ਤੁਸੀਂ ਦੇਖਣ ਤੋਂ ਪਹਿਲਾਂ ਬੋਲਿਆ ਕਰੋ ਜੀ, ਮਤਲਬ ਆਪਣਾ ਗੱਜੂ ਮਾਜਰਾ ਸਾਹਿਬ, ਵੀ ਹਾਂ ਵੀ ਮਤਲਬ ਜੇ ਤੁਹਾਡੇ ਕੋਲ ਹੈਗਾ ਸਬੂਤ ਨੇ ਤਾਂ ਇਸੇ ਚੈਨਲ ਦੇ ਉੱਤੇ ਆ ਬੈਠੇ ਨੇ ਡਿਬੇਟ ਕਰਨ ਨੂੰ। ਜੇ ਇਹ ਕਸੂਰਵਾਰ ਹੋਏ ਤਾਂ ਇਹ ਜੋ ਤੁਸੀਂ ਸਜ਼ਾ ਕਹੋਗੇ ਇਹ ਹੱਕਦਾਰ ਨੇ, ਜੇ ਨਾ ਹੋਏ ਫਿਰ ਜੋ ਇਹ ਕਹਿਣਗੇ ਤੁਸੀਂ ਹੱਕਦਾਰ ਹੋ ਤਾਂ ਦੱਸ ਦਿਓ।
ਬਿਲਕੁਲ ਬਿਲਕੁਲ
ਠੀਕ ਹੈ ਨਾ? ਹਾਂ, ਇਹ ਤਿਆਰ ਨੇ, ਤੁਸੀਂ ਤਿਆਰ ਦੱਸੋ ਵੀ ਹਾਂ ਵੀ ਤੁਸੀਂ ਤਿਆਰ ਹੋ ਗੱਜੂ ਮਾਜਰਾ ਸਾਹਿਬ, ਵੀ ਹਾਂ ਵੀ ਮਤਲਬ ਇਹਨਾਂ ਨੇ ਕੁਝ ਕੀਤਾ, ਇਹਨਾਂ ਨੇ ਗਲਤ ਕੀਤਾ ਤਾਂ ਉਹਦਾ ਸਬੂਤ ਦੇ ਦਿਓ। ਇਹ ਜੋ ਤੁਸੀਂ ਕਹੋਗੇ ਇਹ ਕਰਨਗੇ, ਪਰ ਜੇ ਤੁਸੀਂ ਜੋ ਗੱਲ ਇਹਨਾਂ ਨੂੰ ਕਹੀ ਹੈ, ਜੋ ਗੱਲ ਇਹਨਾਂ ਨੇ ਅੱਜ ਮੈਨੂੰ ਬੁਲਾਇਆ ਸਪੈਸ਼ਲ ਇਸ ਗੱਲ ਪਿੱਛੇ, ਮੇਰੀ ਪਿੰਡ, ਇਹ ਕਹਿੰਦੇ ਮੇਰੇ ਪਿੰਡ 'ਚ ਛੱਡ ਮੇਰੀ ਪੂਰੇ ਏਰੀਏ ਦੇ ਵਿੱਚ ਇੱਜ਼ਤ ਆ। ਸਿਰਫ ਇੱਕ ਗੱਜੂ ਮਾਜਰਾ ਆ ਕੇ ਮਤਲਬ ਉੱਥੇ ਆ ਕੇ ਇਹ ਗੱਲ ਕਹਿ ਗਿਆ, ਉਹਦੇ ਪਿੱਛੇ ਇੱਕ ਨਹੀਂ, ਮਤਲਬ ਜੇ ਇੱਕ ਬੰਦੇ ਨੇ ਵੀ ਸੋਚ ਲਿਆ, ਮੇਰੀ ਤਾਂ ਕਹਿੰਦਾ ਕਰੀ ਕਰਾਈ ਤੇ ਪਾਣੀ ਫਿਰ ਗਿਆ।
ਨਹੀਂ ਨਹੀਂ, ਮੈਂ ਇੱਕ ਤੁਹਾਡੇ ਨਾਲ ਹੋਰ ਵਾਅਦਾ ਕਰਦਾ।
ਹਾਂਜੀ।
ਸਰਕਾਰ ਇਹਨਾਂ ਦੀ ਆ।
ਹਾਂਜੀ।
ਸਰਕਾਰ ਇਹਨਾਂ ਦੀ ਆ।
ਸਰਕਾਰ ਇਹਨਾਂ ਦੀ।
ਸਮਾਣੇ ਬਲਾਕ 'ਚ 100 ਪਿੰਡ ਆ। ਐਂ ਕਰੋ ਤੁਸੀਂ ਬਿਨਾਂ ਇਲੈਕਸ਼ਨ ਤੋਂ, ਚੱਲ ਜ਼ਿਲ੍ਹਾ ਪ੍ਰੀਸ਼ਦ ਦਾ ਇਹਨਾਂ ਨੇ ਐਸਸੀ ਕਰਵਾਤਾ, ਬਲਾਕ ਸੰਮਤੀ ਐਸਸੀ ਕਰਵਾਤੀ, ਤੁਸੀਂ ਐਂ ਕਰੋ ਮੇਰੀ ਤੇ ਬਲਕਾਰ ਦੀਆਂ ਦੋਨਾਂ ਦੀਆਂ ਡੱਗੀਆਂ ਰਖਾ ਦਿਓ।
ਐਸਸੀ ਕਰਾਤੀ।
100 ਪਿੰਡ 'ਚ।
100 ਪਿੰਡ 'ਚ।
100 ਪਿੰਡ 'ਚ ਸੱਜੇ ਡੱਗੀਆਂ ਨਿਰਪੱਖ ਕਰਾ ਦਿਓ ਚੋਣ। ਠੀਕ ਆ ਜੀ। ਉਹ ਮੌਜੂਦਾ ਚੇਅਰਮੈਨ ਆ, ਮੈਂ ਕਾਂਗਰਸ ਸਰਕਾਰ ਦਾ ਸਰਕਾਰ ਟਾਈਮ ਦਾ ਚੇਅਰਮੈਨ ਆ।
ਠੀਕ ਹੈ।
ਆਪੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।